ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ ਚੈਨਲ The Urban punjabi ਤੇ। ਹੋਰ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ ਹੋਵੋਗੇ, ਉਮੀਦ ਕਰਦੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਸਾਡੇ ਚੈਨਲ ਨੂੰ ਜਿਸ ਵੀ ਭੈਣ ਵੀਰ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਇਹ ਸੂਟ ਕਿੱਦਾਂ ਦੇ ਲੱਗਦੇ ਨੇਗੇ। ਆਪਾਂ ਦਿਖਾਉਂਦੇ ਅੱਜ ਬਹੁਤ ਹੀ ਪਿਆਰੇ ਜਿਹੇ ਨਵੇਂ ਬਣੇ ਹੋਏ ਤੁਹਾਨੂੰ ਸੂਟ। ਪਹਿਲਾ ਸੂਟ ਆਪਾਂ ਰੈਡੀ ਕੀਤਾ ਜੀ ਸਿਲਕ ਪਸ਼ਮੀਨੇ ਦੇ ਉੱਪਰ। ਇਹਦੇ ਘੇਰੇ ਦਾ ਵਰਕ ਆ ਗਈ ਤੇ ਹਲਕੀ ਜਿਹੀ ਬੇਲ ਆ ਘੇਰੇ ਦੇ ਉੱਪਰ। ਨੀਚੇ ਕਮੀਜ਼ ਦੇ ਵਿੱਚ ਆਪਾਂ ਇਹ ਹਿੱਪ ਤੱਕ ਦਿੱਤੀਆਂ ਨੇ ਬੂਟੀਆਂ। ਬਹੁਤ ਹੀ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਹੈ ਜੀ ਇਹ। ਵੀ ਇਹਦੇ ਡਿਜ਼ਾਈਨ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਜੀ। ਬਾਕੀ ਆਹ ਇਹਦੇ ਬਾਜੂ ਤੇ ਵਰਕ ਆ ਗਿਆ। ਇਸੇ ਤਰ੍ਹਾਂ ਆਪਾਂ ਬਾਜੂ ਤੇ ਬੂਟੀਆਂ ਔਰ ਬੇਲ ਪਾਈ ਹੈਗੀ। ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਜੀ। ਬਾਕੀ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਲੱਗਦੇ। ਇਹ ਰੋਇਲ ਬਲੂ ਜਿਹਾ ਕਲਰ ਹੈ ਜੀ। ਸਿਲਕ ਪਸ਼ਮੀਨੇ ਦੇ ਉੱਪਰ ਆਪਾਂ ਇਹ ਸੂਟ ਰੈਡੀ ਕੀਤਾ ਗਾ। ਬਣ ਕੇ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ। ਇਹ ਆਪਾਂ ਸਾਰੇ ਕਮੀਜ਼ 'ਚ ਵੀ ਬੂਟੀਆਂ ਪਾ ਸਕਦੇ ਹਾਂ ਤੇ ਆਪਾਂ ਅੱਧੇ ਕਮੀਜ਼ 'ਚ ਵੀ ਜਿੱਥੇ ਤੱਕ ਆਪਣਾ ਜੀ ਕਰਦਾ ਵੀ ਉੱਥੇ ਤੱਕ ਆਪਾਂ ਇਹ ਬੂਟੀਆਂ ਪਵਾ ਸਕਦੇ ਹਾਂ ਜੀ। ਅਗਲਾ ਸੂਟ ਹੈਗਾ ਜੀ। ਅਗਲਾ ਸੂਟ ਜੀ ਇਹ ਆਪਾਂ ਕੀਤਾ ਰੈਡੀ। ਇਹ ਵੀ ਲਾਈਨਾਂ ਵਾਲਾ ਪਸ਼ਮੀਨਾ ਜੀ। ਇਹਦੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਲਾਈ ਹੈ ਚਾਕਾਂ ਦੇ ਉੱਪਰ। ਇਹ ਵੀ ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਬਾਕੀ ਬਹੁਤ ਹੀ ਬਰੀਕ ਟਾਂਕੇ ਵਾਲਾ ਗਾ। ਇਹਦੇ ਘੇਰੇ ਤੇ ਕਾਰਨਰ ਆ ਗਏ ਜੀ, ਵਿੱਚ ਆਪਾਂ ਹਲਕੀ ਬੂਟੀ ਦਿੱਤੀ ਆ, ਪਰ ਡਿਜ਼ਾਈਨ ਦੇ ਵਿੱਚ ਆ ਕਾਰਨਰ ਵਾਲੀ ਬੂਟੀ ਸੀਗੀ, ਵਿੱਚ ਬੂਟੀ ਨਹੀਂ ਸੀ, ਪਰ ਆਪਾਂ ਇਹ ਵਿੱਚ ਵੀ ਕਮੀਜ਼ ਦੇ ਬੂਟੇ ਬਣਾਏ ਨੇ। ਇਹਦੇ ਬਾਜੂ ਦਾ ਵਰਕ ਆ ਗਿਆ। ਇਹ ਵੀ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ ਜੀ। ਇਹ ਗਾਜਰੀ ਕਲਰ ਦੇ ਉੱਪਰ ਆਪਾਂ ਏਕੇ ਟੈਕਸ ਦਾ ਪਸ਼ਮੀਨਾ ਜੀ ਲਾਈਨਾਂ ਵਾਲਾ, ਇਹਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਇਹ ਵੀ ਕਲਰ ਬਹੁਤ ਪਿਆਰੇ ਜਿਹੇ ਕਲਰ ਨੇ ਜੀ। ਬਾਕੀ ਡਿਜ਼ਾਈਨ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ। ਅਗਲਾ ਸੂਟ ਹੈਗਾ ਜੀ ਆਪਣੇ ਕੋਲੇ। ਇਹ ਵੀ ਰਾਮਟੈਕਸ ਦੇ ਪਸ਼ਮੀਨੇ ਉੱਪਰ ਆਪਾਂ ਜਾਮਨੀ ਜਿਹਾ ਕਲਰ ਹੈ ਜੀ, ਇਹਦੇ ਉੱਪਰ ਰੈਡੀ ਕੀਤਾ। ਇਹ ਵੀ ਬਹੁਤ ਹੈਵੀ ਸੂਟ ਬਣਿਆ। ਇਹਦੇ ਘੇਰੇ ਦਾ ਵਰਕ ਆ ਗਈ, ਨਾਲ ਹੀ ਆ ਇਹਦੇ ਨੈਕ ਰੈਡੀ ਕੀਤਾ ਆਪਾਂ। ਇਹ ਵੀ ਸੂਟ ਬਹੁਤ ਪਿਆਰਾ ਜਿਹਾ ਬਣ ਕੇ ਰੈਡੀ ਹੋਇਆ ਜੀ। ਨਾਲ ਹੀ ਇਹਦੇ ਬਾਜੂ ਤੇ ਰੈਡੀ ਕੀਤੇ ਨੇ। ਇਹਦੇ ਬਾਜੂ ਦੇ ਵਰਕ ਆ ਗਈ। ਇਹ ਹੈਵੀ ਵਰਕ ਦੇ ਵਿੱਚ ਆਪਾਂ ਸੂਟ ਰੈਡੀ ਕੀਤੇ ਨੇ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ। ਇਹ ਬਾਜੂ ਦਾ ਵਰਕ ਹੈ ਜੀ, ਘੇਰੇ ਤੇ ਆ ਗਿਆ, ਚਾਕਾਂ ਤੱਕ ਚਲੇ ਗਏ ਫਲਾਰੇ ਤੇ, ਤੇ ਬਾਕੀ ਨਾਲ ਇਹਦੇ ਨੈਕ ਦਾ ਆ ਗਿਆ। ਇਹ ਵੀ ਰਾਮਟੈਕਸ ਦੇ ਪਸ਼ਮੀਨੇ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ ਜੀ। ਕਿਸੇ ਵੀ ਕਲਰ ਦੇ ਉੱਪਰ ਕੋਈ ਵੀ ਡਿਜ਼ਾਈਨ ਆਪਾਂ ਰੈਡੀ ਕਰਵਾ ਸਕਦੇ ਹਾਂ ਜੀ। ਅਗਲਾ ਸੂਟ ਇਹ ਵੀ ਆਪਾਂ ਰਾਮਟੈਕਸ ਦੇ ਪਸ਼ਮੀਨੇ ਉੱਪਰ ਰੈਡੀ ਕੀਤਾ ਜੀ। ਇੱਕ ਸੈਂਟ ਲਈ ਰੈਡੀ ਕੀਤਾ ਆਪਾਂ। ਇਹ ਘੇਰੇ ਦੀ ਬੇਲ ਆ ਗਈ। ਇਹ ਬੇਲ ਦੀ ਸਫਾਈ ਬਹੁਤ ਜ਼ਿਆਦਾ ਹੈ ਜੀ ਵਰਕ ਦੀ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ ਜੀ। ਬਾਕੀ ਡਿਜ਼ਾਈਨ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੁੰਦੀ ਹੈ, ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਨਾਲ ਹੀ ਆ ਇਹਦੇ ਬਾਜੂ ਆ ਗਈ।
ਇਹ ਵੀ ਰਾਮਟੈਕਸ ਦੇ ਪਸ਼ਮੀਨੇ ਵਿੱਚ ਗ੍ਰੇ ਸ਼ੇਡ ਜੀ ਦਾ ਕਲਰ ਹੈ ਇਹ। ਇਹਦੇ ਆਪਾਂ ਸੂਟ ਰੈਡੀ ਕੀਤਾ, ਰੀਸੈਂਟਲੀ ਰੈਡੀ। ਅਗਲਾ ਸੂਟ ਆਪਾਂ ਰੈਡੀ ਕੀਤਾ ਜੀ, ਇਹ ਹੈਗਾ ਸਿਲਕ ਬਰਬਰੀ ਦੇ ਉੱਪਰ। ਇਹ ਵੀ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਇਹਦੇ ਘੇਰੇ ਦਾ ਵਰਕ ਹੈ ਜੀ। ਹਜੇ ਆਪਾਂ ਫਿਨਿਸ਼ਿੰਗ ਨਹੀਂ ਕੀਤੀ ਇਸ ਸੂਟ ਦੀ, ਵੀਡੀਓ ਚੱਲਦੀ ਸੀਗੀ। ਇਹ ਆਪਾਂ ਨਾਲ ਜਰੀ ਵਰਕ ਪਾ ਕੇ ਇਹਦਾ ਘੇਰਾ ਆ ਗਿਆ ਜੀ, ਉੱਪਰ ਪੈਨਲ ਨੇਗੇ। ਇਹ ਮਹਿੰਦੀ ਸ਼ੇਡ ਤੇ ਸਿਲਕ ਬਰਬਰੀ ਦੇ ਵਿੱਚ ਰੈਡੀ ਕੀਤਾ। ਆ ਇਹਦੇ ਬਾਜੂ ਤੇ ਆ ਗਏ, ਪੌਂਚਿਆਂ ਤੇ ਨਾਲ ਹੀ ਇਹਦੇ ਇਸੇ ਤਰ੍ਹਾਂ ਆਪਾਂ ਉਹ ਕੀਤੇ ਨੇਗੇ, ਬਾਜੂ ਰੈਡੀ ਕੀਤੇ ਨੇਗੇ। ਨਾਲ ਹੀ ਟਾਈ ਡਾਈ ਦੁਪੱਟਾ ਰੈਡੀ ਕੀਤਾ ਆਪਾਂ ਇਹਦੇ ਡਬਲ ਸ਼ੇਡ 'ਚ, ਬਰਬਰੀ ਦੁਪੱਟਾ ਨਾਲ ਰੈਡੀ ਕੀਤਾ ਜੀ ਆਪਾਂ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹ ਇਹਦੇ ਕੱਲੇ ਬਾਜੂ ਤੇ ਪੌਂਚਿਆਂ ਦਾ ਵਰਕ ਸੀਗਾ ਜੀ, ਨਾਲ ਪੈਨਲ ਸੀ। ਆਪਾਂ ਨਾਲ ਇਹਦੇ ਘੇਰੇ ਦਾ ਵੀ ਵਰਕ ਕੀਤਾ ਹੈਗਾ। ਕਲਰ ਕੰਬੀਨੇਸ਼ਨ, ਡਿਜ਼ਾਈਨ ਦੀ ਫਿਨਿਸ਼ਿੰਗ ਹਰ ਇੱਕ ਡਿਜ਼ਾਈਨ ਦੀ ਬਹੁਤ ਜ਼ਿਆਦਾ ਹੁੰਦੀ ਹੈ ਆਪਣੀ। ਕੋਈ ਵੀ ਡਿਜ਼ਾਈਨ ਜਾਂ ਕੋਈ ਵੀ ਸੂਟ ਚੈੱਕ ਕਰ ਸਕਦੇ ਹੋ। ਮਹਿੰਦੀਆ ਸ਼ੇਡ ਤੇ ਆਪਾਂ ਸੂਟ ਇਹ ਰੈਡੀ ਕੀਤਾ ਗਾ। ਬੜਾ ਹੀ ਪਿਆਰਾ ਜਿਹਾ ਸੂਟ ਬਣਿਆ ਜੀ। ਨਾਲ ਇਹਦੇ ਥ੍ਰੈਡ ਦੇ ਨਾਲ ਆਪਾਂ ਜਰੀ ਦਾ ਵਰਕ ਕੀਤਾ ਹੋਇਆ ਇਹਦੇ ਉੱਪਰ। ਬਹੁਤ ਹੀ ਸੋਹਣਾ ਪਿਆ ਔਰ ਪਿਆਰਾ ਜਿਹਾ ਸੂਟ ਬਣਿਆ ਇਹ। ਅਗਲਾ ਸੂਟ ਹੈ ਜੀ ਆਪਣਾ ਨੇਵੀ ਬਲੂ ਦੇ ਉੱਪਰ। ਇਹ ਆਪਾਂ ਕੀਤਾ ਜੀ ਕਾਵੀਆ ਵਰਕ ਦਾ ਡਿਜ਼ਾਈਨ। ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਵੀ ਰੈਡੀ ਹੋਏਗਾ। ਜਿਸ ਤਰ੍ਹਾਂ ਡਿਜ਼ਾਈਨ ਸੀ, ਕਸਟਮਰ ਦੀ ਡਿਮਾਂਡ ਸੀ ਵੀ ਉਸੇ ਤਰ੍ਹਾਂ ਹੀ ਰੈਡੀ ਕੀਤਾ ਜਾਵੇ, ਉਹ ਸੇਮ ਕਲਰ ਪਾ ਕੇ ਆਪਾਂ ਉਦਾਂ ਹੀ ਰੈਡੀ ਕੀਤਾ ਜੀ ਇਹ। ਨਾਲ ਹੀ ਇਹਦੇ ਇਸੇ ਤਰ੍ਹਾਂ ਹੀ ਬਾਜੂ ਨੇ ਜੀ। ਇਹ ਇਹਦੇ ਘੇਰੇ ਦਾ ਵਰਕ ਆ ਗਿਆ। ਨੇਵੀ ਬਲੂ ਤੇ ਜਾਰਜਟ ਟੈਬੀ ਦੇ ਵਿੱਚ ਇਹ ਸੂਟ ਆਪਾਂ ਰੈਡੀ ਕੀਤਾ ਗਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਕਾਵੀਆ ਵਰਕ ਜੀ। ਪਸ਼ਮੀਨੇ ਔਰ ਕਿਸੇ ਵੀ ਸਿਲਕ ਸਟੱਫ ਦੇ ਉੱਤੇ ਆਪਾਂ ਇਹ ਕਰ ਸਕਦੇ ਹਾਂ। ਜਿਹੜੀ ਭੈਣ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ 'ਚ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸੂਟ ਕਿੱਦਾਂ ਦੇ ਲੱਗੇ। ਸਾਡੇ ਚੈਨਲ ਦੇਖਣ ਲਈ ਸਾਰਿਆਂ ਨੂੰ thank you. ਹਾਂਜੀ, ਇਹ ਸੂਟ ਕੀਤਾ ਆਪਾਂ ਮਹਿੰਦੀ ਕਲਰ ਦੇ ਉੱਪਰ। ਏਕੇ ਟੈਕਸ ਦਾ ਪਸ਼ਮੀਨਾ ਗਾ ਤੇ ਬਹੁਤ ਹੀ ਸੋਹਣਾ ਜਿਹਾ ਵਰਕ ਕਰਕੇ ਆਪਾਂ ਸੂਟ ਰੈਡੀ ਕੀਤਾ। ਇਹ ਇਹਦੇ ਘੇਰੇ ਦਾ ਵਰਕ ਆ ਗਈ, ਕਾਰਨਰ ਤੇ ਫੁੱਲ ਬਣੇ ਨੇਗੇ, ਨਾਲ ਕੱਟ ਵਰਕ ਪਾ, ਚਾਕਾਂ ਤੱਕ ਕੱਟ ਵਰਕ ਹੈ ਇਹਦੇ, ਘੇਰੇ ਤੇ ਫੁੱਲ ਆਏ ਨੇ ਜੀ। ਇਹ ਇਹਦੇ ਗਲੇ ਦਾ ਵਰਕ ਹੈ। ਬਹੁਤ ਹੀ ਸੋਹਣਾ ਜਿਹਾ ਪਿਆਰਾ ਵਰਕ ਹੈ ਜੀ। ਡਿਜ਼ਾਈਨ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਜੀ ਇਸ ਡਿਜ਼ਾਈਨ ਦੀ। ਕਿਸੇ ਡਿਜ਼ਾਈਨ ਦਾ ਥੋੜਾ ਬਹੁਤ ਫਰਕ ਹੁੰਦਾ, ਪਰ ਇਸ ਡਿਜ਼ਾਈਨ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ। ਬਾਕੀ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇਗੇ। ਇਹ ਇਹਦੇ ਬਾਜੂ ਦਾ ਵਰਕ ਆ ਗਿਆ ਜੀ। ਇਹਦੇ ਬਾਜੂ ਨੇ, ਗਲਾ ਔਰ ਘੇਰਾ ਗਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਮਹਿੰਦੀ ਕਲਰ ਦੇ ਉੱਪਰ ਹੈ ਇਹ, ਏਕੇ ਟੈਕਸ ਦਾ ਪਸ਼ਮੀਨਾ ਇਹ। ਬਹੁਤ ਸੋਹਣਾ ਔਰ ਪਿਆਰਾ ਜਿਹਾ ਸੂਟ ਬਣਿਆਗਾ। ਇਸ ਤੋਂ ਅਗਲਾ ਸੂਟ ਹੈ ਜੀ।